ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਸੁਖਬੀਰ ਸਿੰਘ ਬਾਦਲ ਲਾਦੇਨ ਬਣ ਚੁੱਕੇ ਨੇ। ਇਹ ਮੈਂ ਕਿਉਂ ਕਹਿ ਰਿਹਾ? ਇਹ ਗੱਲ ਤੁਹਾਡੇ ਸਾਹਮਣੇ ਸਾਬਤ ਕਰਨ ਜਾ ਰਹੇ ਹਾਂ। ਪੰਜਾਬ ਦੇ ਜਿੰਨੇ ਵੀ ਵਾਸੀ ਔਰ ਪੰਜਾਬ ਦੀ ਜਿੰਨੀ ਵੀ ਪੁਲਿਸ ਇਸ ਗੱਲ ਨੂੰ ਜ਼ਰੂਰ ਸੁਣੇ। ਕਿਉਂ? ਕਿਉਂਕਿ ਪਹਿਲੇ ਨਿਸ਼ਾਨੇ ਦੇ ਉੱਤੇ ਪੂਰੇ ਪੰਜਾਬ ਭਰ ਦੀ ਪੁਲਿਸ ਹੈ, ਉਹ ਚਾਹੇ ਕੋਈ ਡੀਜੀਪੀ ਹੈ, ਚਾਹੇ ਕੋਈ ਐਸਐਸਪੀ ਹੈ, ਚਾਹੇ ਕੋਈ ਐਸਐਚਓ ਹੈ। ਔਰ ਉਸ ਤੋਂ ਬਾਅਦ ਪੰਜਾਬ ਦੀ ਜਨਤਾ ਜਿਹੜੀ ਕਿ ਦੂਜੇ ਨੰਬਰ ਤੇ ਆਉਂਦੀ ਹੈ। ਪਰ ਪੰਜਾਬ ਦੀ ਪੁਲਿਸ ਨੂੰ ਪਹਿਲੇ ਨਿਸ਼ਾਨੇ ਤੇ ਸੁਖਬੀਰ ਬਾਦਲ ਨੇ ਕਿਵੇਂ ਲੈ ਲਿਆ, ਇਹ ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ। ਔਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਪੰਜਾਬ ਦੀ ਜਨਤਾ ਨੂੰ ਕਿਵੇਂ ਡਰਾ ਧਮਕਾ ਕੇ ਪੰਜਾਬ ਦੇ ਅੰਦਰ ਸ਼ਾਸਨ ਕਰਨਾ ਚਾਹੁੰਦੇ ਨੇ। ਪੰਜਾਬ ਦੀ ਸਰਕਾਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਨੂੰ ਵੀ ਡਰਾਉਣ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਸੀ, ਪਰ ਹੁਣ ਖੁੱਲ੍ਹ ਕੇ ਪੂਰਾ ਮਾਮਲਾ ਸਾਹਮਣੇ ਆ ਗਿਆ। ਪਹਿਲੇ ਨੰਬਰ ਤੇ ਆਉਂਦੀ ਹੈ ਜਿਮਨੀ ਚੋਣ, ਜਿੱਥੋਂ ਇਸ ਗੱਲ ਦਾ ਖੁਲਾਸਾ ਹੁੰਦਾ, ਜਿਮਨੀ ਚੋਣ ਤਰਨ ਤਾਰਨ ਦੀ। ਪਰ ਜਿਹੜਾ ਰੂਪ ਜਿਮਨੀ ਚੋਣਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਆਪਣਾ ਦਿਖਾ ਦਿੱਤਾ ਕਿ ਮੈਂ ਲਾਦੇਨ, ਉਹ ਕਿਵੇਂ ਹੈ, ਆਜੋ ਤੁਹਾਡੇ ਸਾਹਮਣੇ ਖਬਰ ਸੁਣਾਉਂਦੇ ਹਾਂ। ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਬੜੀ ਹੀ ਧਮਾਕੇਦਾਰ ਹੈ। ਸੁਖਬੀਰ ਸਿੰਘ ਬਾਦਲ ਨੂੰ ਅਕਸਰ ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕ ਇੱਕ ਸੁਲਝਿਆ ਹੋਇਆ ਨੇਤਾ ਸਮਝਦੇ ਸੀ, ਪਰ ਨਹੀਂ, ਜਿਹੜਾ ਜਿਮਨੀ ਚੋਣ ਦੇ ਵਿੱਚ ਇਹਨਾਂ ਨੇ ਆਪਣਾ ਅਸਲੀ ਰੂਪ ਦਿਖਾ ਦਿੱਤਾ, ਉਹੀ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਹੁਣ ਸੁਖਬੀਰ ਬਾਦਲ ਤੇ ਇੱਕ ਐਸੀ ਅਪਡੇਟ ਕਿ ਪੰਜਾਬ ਭਰ ਦੇ ਵਿੱਚ ਵੱਡਾ ਹਮਲਾ ਕਰਾ ਸਕਦੇ ਨੇ। ਉਹ ਖਬਰ ਤੁਹਾਡੇ ਨਾਲ ਬਾਅਦ ਦੇ ਵਿੱਚ ਸਾਂਝੀ ਕਰਾਂਗੇ। ਪਹਿਲਾਂ ਆਹ ਸੁਣ ਲਓ ਕਿ ਗੈਂਗਸਟਰਾਂ ਵਾਲਾ ਕੰਮ ਸੁਖਬੀਰ ਬਾਦਲ ਲਾਦੇਨ ਕਿਵੇਂ ਬਣੇ ਹੈ, ਸੁਣੋ।
ਸਰਕਾਰ ਦੇ ਕੱਲ ਮੰਤਰੀਆਂ ਤੇ ਬੁਲਾਰਿਆਂ ਨੇ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਕਿਹਾ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੇ ਗੈਂਗਸਟਰਾਂ ਨੂੰ ਉਹਨਾਂ ਤੋਂ ਫੋਨ ਕਰਾ ਕਰਾ ਕੇ ਵੋਟਾਂ ਲਈਆਂ, ਧੱਕਾ ਕੀਤਾ, ਜਾਂਚ ਦੀ ਮੰਗ ਕਰ ਦਿੱਤੀ। ਪਰ ਅੱਜ ਸੁਖਬੀਰ ਸਿੰਘ ਬਾਦਲ ਤਰਨਤਾਰਨ ਪਹੁੰਚ ਗਏ। ਜਦੋਂ ਤਰਨਤਾਰਨ ਪਹੁੰਚੇ, ਉਹ ਸਾਰਿਆਂ ਨਾਲੋਂ ਪਹਿਲੇ ਆਪਣੇ ਸਮਰਥਕਾਂ ਦੇ ਘਰ ਜਾਂਦੇ ਨੇ, ਜਿਨ੍ਹਾਂ ਦੇ ਖਿਲਾਫ ਪੁਲਿਸ ਨੇ ਪਰਚਾ ਦਰਜ ਕੀਤਾ। ਉਹਨਾਂ ਜਾ ਕੇ ਹੌਸਲਾ ਵਧਾਇਆ, ਨਾਲ ਹੀ ਉਹਨਾਂ ਨੇ ਸਰਕਾਰ ਨੂੰ ਚੈਲੰਜ ਕਰ ਕਰ ਦਿੱਤਾ, ਨਾਲ ਹੀ ਚੈਲੰਜ ਕਰਤਾ ਅਫਸਰਾਂ ਨੂੰ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਅਕਾਲੀ ਦਲ ਨੂੰ ਉਮੀਦ ਨਹੀਂ ਸੀ ਕਿ ਉਹ ਦੂਜੇ ਨੰਬਰ ਤੇ ਹੀ ਆ ਜਾਣਗੇ। ਉਹ ਮਿਹਨਤ ਕੀਤੀ, ਹਾਲਾਂਕਿ ਸਵਾਲ ਖੜੇ ਹੋ ਰਹੇ ਨੇ ਕਿ ਉਹਦੇ 'ਚ ਜਿਹੜਾ ਗੈਂਗਸਟਰ ਆ, ਜਿਹਦੀ ਸੱਸ ਇਲੈਕਸ਼ਨ ਲੜੀ ਸੀ, ਉਹਦਾ
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਡਰਾ ਧਮਕਾ ਕੇ ਤਰਨਤਾਰਨ ਦੇ ਲੋਕਾਂ ਨੂੰ ਗੈਂਗਸਟਰਾਂ ਤੋਂ ਧਮਕਵਾਇਆ ਗਿਆ, ਸੁਖਬੀਰ ਸਿੰਘ ਬਾਦਲ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਅੰਦਰ ਵੱਡਾ ਹਮਲਾ ਕਰਾ ਸਕਦੇ ਨੇ। ਕਿਉਂ ਕਰਾ ਸਕਦੇ ਨੇ? ਇਹਦੇ ਕਈ ਸਾਰੇ ਇਫੈਕਟ ਨੇ। ਦੇਖੋ, ਪਹਿਲਾਂ ਲੁਧਿਆਣੇ ਦੇ ਵਿੱਚ ਜਿਮਨੀ ਚੋਣ ਹੁੰਦੀ ਹੈ, ਉੱਥੇ ਸਿੱਖਾਂ ਦੀ ਵੋਟ ਪੰਜਾਹ ਹਜ਼ਾਰ ਸੀ ਔਰ ਇਧਰਲੇ ਪਾਸੇ ਸੁਖਬੀਰ ਸਿੰਘ ਬਾਦਲ ਇੱਕ ਪੰਥਕ ਪਾਰਟੀ ਦਾ ਬਹੁਤ ਵੱਡਾ ਮਾਮਲਾ ਲੈ ਕੇ ਸਾਹਮਣੇ ਆ ਜਾਂਦੇ ਕਿ ਸਾਡੀ ਪਾਰਟੀ ਹੈ ਜਿਹੜੀ, ਇਹ ਪੰਥਕ ਪਾਰਟੀ ਹੈ।
ਪਰ ਉਹਨਾਂ ਦੇ ਵਿੱਚੋਂ ਇੱਕ ਵੀ ਵੋਟ ਨਹੀਂ ਪੈਂਦੀ, ਯਾਨੀ ਅੱਠ ਹਜ਼ਾਰ ਵੋਟ ਪੰਜਾਹ ਹਜ਼ਾਰ ਦੇ ਵਿੱਚੋਂ ਪੈਂਦੀ ਹੈ। ਉਸ ਤੋਂ ਬਾਅਦ ਸੁਖਬੀਰ ਬਾਦਲ ਦਾ ਗੁੱਸਾ ਹੋਰ ਭੜਕ ਜਾਂਦਾ। ਫੇਰ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਹੋਈ ਹੈ, ਇੱਥੇ ਇਹ ਦੂਜੇ ਨੰਬਰ ਤੇ ਕਿਉਂ ਰਹੇ ਨੇ? ਪਹਿਲਾਂ ਤਾਂ ਇਹ ਸਭ ਤੋਂ ਵੱਡਾ ਫੈਕਟ ਹੈ, ਡਰਾ ਧਮਕਾ ਕੇ ਵੋਟਾਂ ਪਵਾਈਆਂ ਗਈਆਂ ਨੇ। ਇਸ ਕਰਕੇ ਅਕਾਲੀ ਦਲ ਨੂੰ ਲੱਗਿਆ ਕਿ ਅਸੀਂ ਡਰਾਇਆ ਧਮਕਾਇਆ ਵੀ, ਵੋਟਾਂ ਫੇਰ ਵੀ ਨਹੀਂ ਅਸੀਂ ਉਨੀਆਂ ਲਿਜਾ ਸਕੇ ਕਿ ਜਿਮਨੀ ਚੋਣ ਜਿੱਤ ਸਕੀਏ। ਤਾਂ ਹੁਣ ਸੁਖਬੀਰ ਸਿੰਘ ਬਾਦਲ ਕੋਲ ਸਿਰਫ ਇੱਕੋ ਹੀ ਰਸਤਾ ਕਿ ਸਰਕਾਰ ਨੂੰ ਦੇਖੋ ਡੇਗਣ ਦੀ ਜਾਂ ਬਦਨਾਮ ਕਰਨ ਦੀ ਕੋਸ਼ਿਸ਼ ਲਗਾਤਾਰ ਪੰਜਾਬ ਦੇ ਅੰਦਰ ਉਹ ਕਰਦੇ ਹੀ ਰਹਿੰਦੇ ਨੇ, ਪੂਰਾ ਪਰਿਵਾਰ ਕਰਦਾ ਰਹਿੰਦਾ। ਪਰ ਹੁਣ ਪੰਜਾਬ ਦੇ ਅੰਦਰ ਸੁਖਬੀਰ ਸਿੰਘ ਬਾਦਲ ਵੱਡਾ ਹਮਲਾ ਕਰਾ ਸਕਦੇ ਨੇ, ਜਿਹੜਾ ਕਿ ਸਰਕਾਰ ਦੇ ਸਿਰ ਪਵੇ ਔਰ ਉਸ ਤੋਂ ਬਾਅਦ ਪੰਜਾਬ ਦੇ ਲੋਕ ਸਰਕਾਰ ਦੇ ਵਿਰੁੱਧ ਹੋਣ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਟੇਟਮੈਂਟ ਫੇਰ ਤੋਂ ਆ ਗਈ ਹੈ ਕਿ ਦੋ ਹਜ਼ਾਰ ਸਤਾਈ ਛੱਡੋ, ਦੋ ਹਜ਼ਾਰ ਬੱਤੀ ਤੱਕ ਸਾਡੀ ਸਰਕਾਰ ਰਹਿ ਸਕਦੀ ਹੈ। ਪੰਜਾਬ ਦੇ ਲੋਕਾਂ ਦਾ ਹਵਾਲਾ, ਪੰਜਾਬ ਦੇ ਲੋਕਾਂ ਦਾ ਸਾਥ ਹੈ, ਕਿਉਂਕਿ ਵੱਡੇ ਐਕਸ਼ਨ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਲੋਕਾਂ ਦੇ ਉੱਤੇ ਐਕਸ਼ਨ ਕਰ ਚੁੱਕੇ ਨੇ। ਔਰ ਹੁਣ ਫੇਰ ਤੋਂ ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਉਹ ਕਿਵੇਂ ਵੱਧ ਗਈਆਂ ਨੇ? ਉਹ ਵੀ ਸੁਖਬੀਰ ਸਿੰਘ ਬਾਦਲ ਕਰਕੇ ਹੀ ਵਧੀਆਂ ਨੇ। ਸੁਖਬੀਰ ਸਿੰਘ ਬਾਦਲ ਕਰਕੇ ਪੰਜਾਬ ਦੇ ਅੰਦਰ ਫੇਰ ਤੋਂ ਇੱਕ ਹਾਈਲਾਈਟ ਕੰਮ ਹੋ ਚੁੱਕਿਆ। ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਕੇਸ ਹੈ, ਉਹਦੇ ਉੱਤੇ ਇੱਕ ਪੈਣੀ ਨਜ਼ਰ ਵਿਜੀਲੈਂਸ ਬਿਊਰੋ, ਸੀਬੀਆਈ ਔਰ ਪੰਜਾਬ ਦੀ ਸਰਕਾਰ, ਪੰਜਾਬ ਦੇ ਪ੍ਰਸ਼ਾਸਨ ਦੀ ਫੇਰ ਤੋਂ ਚਲੀ ਗਈ ਹੈ। ਯਾਨੀ ਉਹਨਾਂ ਦੀ ਨਜ਼ਰ ਇਸ ਤਰ੍ਹਾਂ ਚਲੀ ਗਈ, ਜਿੰਨੇ ਵੀ ਉਹਨਾਂ ਦੇ ਰਿਸ਼ਤੇਦਾਰ ਨੇ ਬਿਕਰਮ ਸਿੰਘ ਮਜੀਠੀਏ ਦੇ, ਉਹਨਾਂ ਸਾਰਿਆਂ ਨੂੰ ਕਹਿੰਦੇ ਜੀ ਹੁਣ ਟੰਗਿਆ ਜਾਣਾ ਜੇਲ੍ਹ ਦੇ ਅੰਦਰ। ਯਾਨੀ ਬਿਕਰਮ ਸਿੰਘ ਮਜੀਠੀਆ ਇੱਕ ਬਹੁਤ ਵੱਡਾ ਸਾਮਰਾਜ ਬਣਾ ਕੇ ਬੈਠਾ ਸੀ ਔਰ ਇਧਰਲੇ ਪਾਸੇ ਸੁਖਬੀਰ ਬਾਦਲ ਨੂੰ ਪਤਾ ਹੈ ਕਿ ਸਾਡੀ ਸੱਤਾ ਪੰਜਾਬ ਦੇ ਅੰਦਰ ਹੁਣ ਨਹੀਂ ਆਉਣ ਦਿੰਦੇ ਔਰ ਨਾ ਹੀ ਪੰਜਾਬ ਦੇ ਲੋਕ ਸਾਨੂੰ ਐਕਸੈਪਟ ਕਰਦੇ ਨੇ। ਤਾਂ ਹੁਣ ਸੁਖਬੀਰ ਸਿੰਘ ਬਾਦਲ ਕੀ ਕਰਨਗੇ? ਜਿਵੇਂ ਹੁਣ ਤੁਸੀਂ ਵੇਖਿਆ ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ, ਉਹਦੇ ਉੱਤੇ ਆਰੋਪ ਕੀ ਲੱਗੇ ਨੇ? ਕਹਿੰਦੇ ਜੀ ਮਾਨਵ ਹੱਤਿਆ ਕੀਤੀ ਗਈ ਹੈ, ਮਨੁੱਖਤਾ ਦਾ ਯਾਨੀ ਆਰੋਪ ਲੱਗਿਆ, ਮਨੁੱਖਤਾ ਦੀ ਹੱਤਿਆ ਕੀਤੀ ਗਈ ਹੈ। ਉਸ ਔਰਤ ਨੂੰ ਜਿਹੜੀ ਸਾਬਕਾ ਪ੍ਰਧਾਨ ਮੰਤਰੀ ਹੈ ਬੰਗਲਾਦੇਸ਼ ਦੀ, ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਪਰ ਇੱਧਰਲੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਇਹ ਵੀ ਹਿੰਸਾ ਕਰਾ ਸਕਦੇ ਆ, ਵੱਡੀ ਹਿੰਸਾ ਕਰਾ ਸਕਦੇ ਆ ਪੰਜਾਬ ਦੇ ਅੰਦਰ, ਤਾਂ ਕਿ ਸਰਕਾਰ ਨੂੰ ਡੇਗਣ ਦਾ ਕੰਮ ਹੋਰ ਕੋਈ ਮਾਮਲਾ ਨਹੀਂ ਹੈ। ਇਹ ਇਸੇ ਤਰ੍ਹਾਂ ਹੀ ਡੇਗਣ ਦੀ ਕੋਸ਼ਿਸ਼ ਕਰਨਗੇ ਕਿ ਜਿਵੇਂ ਹੁਣ ਦਿੱਲੀ ਦੇ ਵਿੱਚ ਬਲਾਸਟ ਹੋ ਗਿਆ, ਉਹ ਵੀ ਇੱਕ ਬਹੁਤ ਵੱਡਾ ਮਾਮਲਾ ਸੀ, ਪਰ ਉਸ ਨੂੰ ਨਾਮ ਕੀ ਦਿੱਤਾ ਜਾਊਗਾ? ਉਹਨੂੰ ਜੋੜਿਆ ਜਾਊ ਪਾਕਿਸਤਾਨ ਗਵਾਂਢੀ ਮੁਲਕ ਦੇ ਨਾਲ। ਤੇ ਇਧਰਲੇ ਪਾਸੇ ਸੁਖਬੀਰ ਬਾਦਲ ਇਹਨਾਂ ਗੱਲਾਂ ਨੂੰ ਅੰਜਾਮ ਦੇ ਸਕਦੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਭਰ ਦੇ ਵਿੱਚ ਵੱਡਾ ਹਮਲਾ ਕਰਵਾ ਸਕਦੇ, ਕੋਈ ਸ਼ੰਕਾ ਨਹੀਂ ਹੈ।
ਕਿਉਂਕਿ ਪੰਜਾਬ ਦੀ ਸਰਕਾਰ ਨੂੰ ਹਰ ਵੇਲੇ ਧਮਕੀ, ਪੂਰੇ ਪ੍ਰਸ਼ਾਸਨ ਨੂੰ ਧਮਕੀ, ਇਹ ਸਭ ਤੋਂ ਵੱਡੇ ਇਫੈਕਟ ਨੇ। ਖੁੱਲ੍ਹੇਆਮ ਧਮਕੀ ਹੈ। ਜੇਕਰ ਇਹਨਾਂ ਦੀ ਜਗ੍ਹਾ ਹੋਰ ਕੋਈ ਲੀਡਰ ਨੇ ਜਾਂ ਕਿਸੇ ਆਮ ਵਿਅਕਤੀ ਨੇ ਧਮਕੀ ਦਿੱਤੀ ਹੁੰਦੀ ਤਾਂ ਹੁਣ ਨੂੰ ਕੁੱਟ ਕੇ ਦੂਹਰਾ ਕੀਤਾ ਹੁੰਦਾ। ਪਰ ਅੱਜ ਪੰਜਾਬ ਦੇ ਵਿੱਚ ਜਿਹੜੀ ਵਿਰੋਧੀ ਧਿਰ ਹੈ, ਉਹ ਕਾਨੂੰਨੀ ਤੌਰ ਤੇ ਵਿਰੋਧੀ ਧਿਰ ਬਣ ਕੇ ਨਹੀਂ, ਬਲਕਿ ਲਾਦੇਨ ਬਣ ਕੇ ਸ਼ਰੇਆਮ ਧਮਕੀਆਂ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਪ੍ਰਸ਼ਾਸਨ ਨੂੰ ਦੇ ਰਹੇ ਨੇ। ਅੱਗੇ ਮੈਂ ਤੁਹਾਡੇ ਸਾਰੇ ਪੰਜਾਬੀਆਂ ਤੋਂ ਪੁੱਛਣਾ ਚਾਹੁੰਦਾ, ਜਿੰਨੇ ਵੀ ਸਾਡੇ ਭੈਣ ਭਰਾ ਤੁਸੀਂ ਇਸ ਵੀਡੀਓ ਨੂੰ ਸੁਣ ਰਹੇ ਹੋ, ਕਿ ਤੁਹਾਡਾ ਇਹਨਾਂ ਗੱਲਾਂ ਦੇ ਉੱਤੇ ਕਹਿਣਾ ਕੀ ਹੈ। ਬੜੀ ਮਜ਼ਬੂਤੀ ਦੇ ਨਾਲ ਆਪਣੇ ਕਮੈਂਟ ਧਰਨੇ ਆ ਔਰ ਉਸ ਤੋਂ ਬਾਅਦ ਤੁਹਾਡੇ ਕਮੈਂਟਾਂ ਦੇ ਜਵਾਬ ਮੈਂ ਵੀ ਦੇਵਾਂਗਾ। ਤਾਂ ਮੈਂ ਪੁੱਛਣਾ ਚਾਹੁੰਦਾ, ਪੰਜਾਬ ਦੇ ਅੰਦਰ ਹਲਚਲ ਕੀ ਹੈ, ਕੀ ਅਕਾਲੀ ਦਲ ਨੂੰ ਲੈ ਕੇ ਤੁਹਾਡੇ ਮਨ ਵਿੱਚ? ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।